ਮਿੱਤਰੋ, ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ। ਸਵਰਾਜ 855 ਟਰੈਕਟਰ ਆ ਜੀ, ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਠੀਕ ਆ ਜੀ, ਵਧੀਆ।
ਠੀਕ ਠਾਕ ਬਾਈ?
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਬਾਈ ਸਵਰਾਜ 855, ਇਹ ਮਾਡਲ ਕਿਹੜਾ?
ਇਹ ਵੀਰੇ 2016 ਮਾਡਲ।
2016 ਮਾਡਲ ਆ। ਗੱਲ ਕਰੀਏ ਨੰਬਰ ਪੰਜਾਬ ਆ?
ਹਾਂਜੀ ਹਾਂਜੀ, ਚੌਕੜਾ ਨਵਾਂ ਟਾਇਰਾਂ ਦਾ।
ਠੀਕ ਆ, ਚੌਕੜਾ ਹੀ ਟਾਇਰਾਂ ਦਾ ਨਵਾਂ ਤੇ ਪੰਜਾਬ ਨੰਬਰ ਆ।
ਸੀਲਡ ਆ ਟਰੈਕਟਰ ਸਾਰਾ।
ਠੀਕ ਆ, ਹਜੇ ਤਾਈਂ ਬਾਈ ਚਾਬੀ ਵੀ ਨਹੀਂ ਲੱਗੀ ਨਾਟ ਨੂੰ?
ਨਹੀਂ ਨਹੀਂ।
ਸਾਰਾ ਓਰੀਜਨਲ ਆ, ਸਮਾਨ ਟਰੈਕਟਰ ਨਾਲ ਪੂਰਾ ਹਨਾ ਬਾਈ?
ਹਾਂ, ਸਾਰਾ ਪੂਰਾ।
ਆਈਂ ਦਿਓਗੇ ਨਾ ਸਮਾਨ ਜਿਵੇਂ ਉਹ ਫਾਈਬਰ ਹੁੱਡ ਲੱਗੀ ਆ?
ਆਈ ਆਈ।
ਠੀਕ ਆ, ਸਾਰਾ ਸਮਾਨ ਪੂਰਾ ਮਿਲੂਗਾ। ਇੰਜਨ ਗੇਅਰ ਦਾ ਕਿਵੇਂ ਬਾਈ?
ਇੰਜਨ ਗੇਅਰ ਦਾ ਓਕੇ ਆ।
ਅਗਲਾ ਵਾਹ ਕੇ ਸੌਦਾ ਕਰ ਲੇ।
ਹਾਂ ਹਾਂ, ਕੋਈ ਚੱਕਰ ਨਹੀਂ।
ਠੀਕ ਆ, ਵਾਹ ਕੇ ਸੌਦਾ ਕਰ ਸਕਦੇ ਹੋ ਬਾਈ। ਇਹਦੀ ਕੀ ਡਿਮਾਂਡ ਆ?
ਇਹਦਾ ਵੀਰੇ ਹੁਣ ਤਾਂ 5,35,000 ਮੁੱਲ ਕਰਦੇ ਆ।
16 ਮਾਡਲ ਦਾ 5,35,000, ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ ਬਾਈ?
ਬਸ ਦੇ ਦਿਆਂਗੇ, 5,10,000 ਦਾ ਦੇ ਦਾਂਗੇ।
ਠੀਕ ਆ, ਮਾਣ ਤਾਨ ਹੋ ਜਾਊਗਾ।
ਹਾਂ, ਮਾਣ।
ਤੇ ਬਾਈ ਇਹ ਕਿਹੜੇ ਪਿੰਡ ਵਿਕਾਊਗਾ?
ਇਹ ਜੌਲਾ ਪਿੰਡ ਰਾਏਕੋਟ ਕੋਲ।
ਰਾਏਕੋਟ ਕੋਲੇ।
ਹਾਂਜੀ।
ਜੇ ਕਿਸੇ ਨੇ ਵੇਖਣਾ ਉੱਥੇ ਆਉਣਾ ਪਊਗਾ ਬਾਈ?
ਉੱਥੇ ਹੀ ਆਉਣਾ ਪਊ।
ਠੀਕ ਆ, ਨੰਬਰ ਬੋਲੀ ਆਪਦਾ ਬਾਈ।
95013।
ਠੀਕ ਆ।
43914।
ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਣ ਤਾਨ ਕਰ ਦਿਓ।
ਹਾਂਜੀ ਹਾਂ, ਜ਼ਰੂਰ।
ਠੀਕ ਹੈ ਜੀ, ਧੰਨਵਾਦ।